ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਦੋਸਤੋ, ਅੱਜ ਨਾ ਤੁਹਾਨੂੰ ਪਾਵਰ ਟੇਲਰ ਦੀ ਇੱਕ ਛੋਟੀ ਜਿਹੀ ਅਸੀਂ ਸਰਵਿਸ ਕਰਦੇ ਹੁੰਨੇ ਆਂਗੇ ਤੇ ਉਹਦੇ ਬਾਰੇ ਦੱਸਾਂਗੇ ਵੀ ਇਹ ਆਪਣੇ ਕੋਲੇ ਹਨਾ ਵੀ ਲਗਾਤਾਰ ਚੱਲਦਾ ਰਹੇ, ਵੀ ਇਹਦੇ ਵਿੱਚ ਕੋਈ ਪ੍ਰੋਬਲਮ ਨਾ ਆਵੇ। ਜਦੋਂ ਕਈ ਵਾਰੀ ਆਪਾਂ ਮਿੱਟੀ ਧੂੜ ਘੱਟੇ 'ਚ ਇਹਨੂੰ ਚਲਾਉਣੇ ਆ ਨਾ, ਤੇ ਉਸ ਤੋਂ ਬਾਅਦ ਇਹਦੇ ਜਿਹੜੇ ਕਾਰਬੋਰੇਟਰ ਦੀ ਜਿਹੜੀ ਸਫਾਈ ਕਰਨੀ ਬਹੁਤ ਜ਼ਰੂਰੀ ਹੁੰਦੀ ਆ। ਨਹੀਂ ਤੁਸੀਂ ਦੇਖਿਓ, ਜਿਨ੍ਹਾਂ ਕੋਲੇ ਹੈਗੇ ਨੇ ਭਰਾਵਾਂ ਕੋਲੇ, ਜਦੋਂ ਮਿੱਟੀ ਘੱਟੇ 'ਚ ਜ਼ਿਆਦਾ ਕੰਮ ਲੈਂਦੇ ਆ ਨਾ ਇਹਦੇ ਤੋਂ, ਤੇ ਇਹਦਾ ਇੰਜਣ ਦਬਣ ਜੇ ਲੱਗ ਜਾਂਦਾ, ਝਟਕੇ ਜੇ ਮਾਰਨ ਲੱਗ ਜਾਂਦਾ, ਬੰਦ ਹੋਣ ਲੱਗ ਜਾਂਦਾ। ਤੇ ਉਹਦੇ ਵਾਸਤੇ ਨਾ ਜਿਵੇਂ ਹੁਣ ਅਸੀਂ ਇਹਦੀ ਸਰਵਿਸ ਕਰ ਰਹੇ ਹਾਂ ਹਨਾ, ਤੇ ਤੇਲ ਵਗੈਰਾ ਤਾਂ ਪਾਤਾ ਅਸੀਂ, ਤੇ ਆ ਜਿਹੜਾ ਕਾਰਬੋਰੇਟਰ ਆ ਇਹ ਵੀ ਅਸੀਂ ਘਰੇ ਹੀ ਸਾਫ਼ ਕਰ ਦਿੰਦੇ ਹੁੰਦੇ ਆ, ਕਿਉਂਕਿ ਜਿਹੜੀ ਮਾਈਨਰ ਜਿਹੀ ਪ੍ਰੋਬਲਮ ਹੁੰਦੀ ਆ ਦੋਸਤੋ, ਆਪਾਂ ਘਰੇ ਹੀ ਸੋਲਵ ਕਰ ਸਕਦੇ ਆ ਹਨਾ। ਤਾਂ ਜੋ ਦੋਸਤੋ ਇਹ ਆਪਣੇ ਕੋਲੇ ਹਨਾ ਵਧੀਆ ਲੰਬਾ ਟਾਈਮ ਕੰਮ ਕਰਦਾ ਰਹੇ, ਕੋਈ ਪ੍ਰੋਬਲਮ ਨਾ ਆਵੇ ਹਨਾ। ਉਹਦੇ ਵਾਸਤੇ ਛੋਟੀਆਂ ਛੋਟੀਆਂ ਜਿਹੀਆਂ ਇਹਦੀਆਂ ਸਰਵਿਸਾਂ ਹੁੰਦੀਆਂ, ਉਹ ਤੁਸੀਂ ਘਰੇ ਕਰ ਸਕਦੇ ਹੋਗੇ। ਤੇ ਇੱਕ ਤਾਂ ਆਹ ਜਿਹੜਾ ਹਨਾ ਆਹ ਡੱਬੀ ਜੀ ਤੁਸੀਂ ਦੇਖ ਰਹੇ ਹੋ, ਇਹਦੇ ਵਿੱਚ ਫਿਲਟਰ ਹੁੰਦੇ ਆ, ਭਰਾਵਾਂ ਨੂੰ ਪਤਾ ਹੀ ਹੋਣਾ ਹਨਾ। ਤੇ ਇੱਕ ਤਾਂ ਇਹ ਕਲੀਨ ਕਰਨਾ ਬਹੁਤ ਜ਼ਰੂਰੀ ਆ, ਇਹਦੇ ਵਿੱਚ ਮਿੱਟੀ ਘੱਟਾ ਬਹੁਤ ਭਰ ਜਾਂਦਾ। ਇਹਦੇ ਰਾਹੀਂ ਇੱਥੋਂ ਦੀ ਨਾ ਸਾਰੀ ਜਿਹੜੀ ਮਿੱਟੀ ਹੁੰਦੀ ਆ ਉਹ ਅੱਗੇ ਕਾਰਬੋਰੇਟਰ 'ਚ ਚਲੀ ਜਾਂਦੀ ਹੈਗੀ, ਫਿਰ ਅੱਗੇ ਇੰਜਣ ਦਬਣ ਲੱਗ ਜਾਂਦਾ, ਇਹ ਪ੍ਰੋਬਲਮ ਆਉਣ ਲੱਗ ਜਾਂਦੀ ਆ। ਇਸ ਕਰਕੇ ਇਹਦੀ ਸਫਾਈ ਦੋਸਤੋ ਕਰਨੀ ਬਹੁਤ ਜ਼ਰੂਰੀ ਆ। ਇੱਕ ਤਾਂ ਇਹ ਹੋ ਗਿਆ ਜੀ। ਇੱਕ ਦੋਸਤੋ ਆਪਾਂ ਹੁਣ ਇਹਦੀ ਨਾ ਜਿਹੜੀ ਆਹ ਸਰਵਿਸ ਆ ਕਾਰਬੋਰੇਟਰ ਦੀ, ਇਹ ਸਾਫ਼ ਕਰਾਂਗੇ। ਇਹ ਤੁਹਾਨੂੰ ਦਿਖਾਉਣੇ ਆ, ਇਹ ਤੁਸੀਂ ਘਰੇ ਹੀ ਕਰ ਸਕਦੇ ਹੋ ਹਨਾ। ਤੇ ਹੁਣ ਸਾਡੀ ਤਿਆਰੀ ਸੀਗੀ ਸਬਜ਼ੀਆਂ ਸੁਬਜ਼ੀਆਂ ਲਾ ਕੇ ਅਸੀਂ ਹੁਣ ਗਡਾਈ ਦਾ ਕਰਨ ਦਾ ਟਾਈਮ ਆ ਗਿਆ, ਤੇ ਇੱਕ ਵਾਰੀ ਇਹਦੀ ਸਰਵਿਸ ਕਰਕੇ ਇਹਨੂੰ ਫੇਰ ਚਲਾਵਾਂਗੇ। ਇਹ ਹੁਣ ਅਸੀਂ ਸਾਰਾ ਖੋਲ੍ਹ ਕੇ ਨਾ ਇਹਦੀ ਸਰਵਿਸ ਕਰਕੇ ਦਿਖਾਉਣੇ ਆ ਤੁਹਾਨੂੰ। ਇਹ ਤੁਸੀਂ ਘਰੇ ਹੀ ਕਰ ਸਕਦੇ ਹੋ, ਕਿਤੇ ਹਨਾ ਮਿਸਤਰੀ ਕੋਲੇ ਲੈ ਕੇ ਜਾਣ ਦੀ ਲੋੜ ਨਹੀਂ। ਇਹਦੇ ਆਹ ਦੋਸਤੋ ਦੋ ਨਟ ਨੇਗੇ ਅੱਗੇ। ਤੇ ਉੱਪਰਲਾ ਇੱਕ ਆਹ ਪਾਈਪ ਹੁੰਦਾ, ਪਾਈਪ ਖੋਲ੍ਹ ਕੇ ਇੱਕ ਆ ਥੱਲੇ ਕੌਲੀ ਜਿਹੀ ਲੱਗੀ ਹੁੰਦੀ ਆ, ਇਹ ਖੋਲ੍ਹ ਕੇ ਹਨਾ ਤੁਸੀਂ ਇਹਨੂੰ ਬਾਹਰ ਕੱਢ ਲਿਓ। ਆ ਕੌਲੀ ਜਿਹੀ, ਇਹਦੇ ਵਿੱਚ ਤੇਲ ਹੋਣਾ ਬਹੁਤ ਜ਼ਰੂਰੀ ਆ। ਥੱਲੇ ਹਨਾ ਜਿਹੜਾ ਮਿੱਟੀ ਘੱਟਾ ਹੁੰਦਾ ਇਹਦੇ ਵਿੱਚ ਜੰਮ ਜਾਂਦਾ, ਇਹਦੇ ਵਿੱਚ ਜਿਹੜਾ ਇੰਜਨ ਆਇਲ ਹੁੰਦਾ ਉਹ ਪਾ ਕੇ ਤੁਸੀਂ ਰੱਖ ਸਕਦੇ ਹੋ ਹਨਾ ਇੰਨਾ ਕੁ। ਉਸ ਤੋਂ ਬਾਅਦ ਇਹਨੂੰ ਬਾਹਰ ਕੱਢ ਕੇ ਹਨਾ ਆਪਣਾ ਕਾਰਬੋਰੇਟਰ ਸਾਰਾ ਬਾਹਰ ਨਿਕਲ ਆਉਂਦਾ। ਇਹਨੂੰ ਆਪਾਂ ਬਾਹਰ ਕੱਢਾਂਗੇ।
ਤੇ ਇਹਨੂੰ ਹਨਾ ਫਿਰ ਕਾਰਬੋਰੇਟਰ ਨੂੰ ਤੁਸੀਂ ਹਨਾ ਬਾਹਰ ਕੱਢ ਸਕਦੇ ਹੋ। ਇੱਥੇ ਇੱਕ ਪਿੰਨ ਜਿਹਾ ਲੱਗਿਆ ਹੁੰਦਾ ਤੇ ਪਿੰਨ ਨੂੰ ਬਚਾ ਕੇ ਜੇ ਪਲਾਸ ਨਾਲ ਹਨਾ ਫੜ ਕੇ ਬਾਹਰ ਕੱਢ ਲਿਓ। ਤੇ ਬੜਾ ਜਾਣੀ ਬਰੀਕੀ ਜਿਹਾ ਕੰਮ ਆ ਇਹ, ਧਿਆਨ ਨਾਲ ਕਈ ਵਾਰੀ ਟੁੱਟ ਵੀ ਜਾਂਦਾ ਹੁੰਦਾ। ਲਓ ਜੀ, ਇਹ ਆਪਾਂ ਹੁਣ ਬਾਹਰ ਕੱਢ ਲਿਆ ਤੇ ਇਹਦੀ ਬਸ ਸਫਾਈ ਕਰਨੀ ਹੁੰਦੀ ਆ। ਜਿੰਨਾ ਵੀ ਮਿੱਟੀ ਘੱਟਾ ਹੁੰਦਾ ਹਨਾ ਤੇ ਉਹ ਸਾਰਾ ਇਹਦੇ ਵਿੱਚ ਇਕੱਠਾ ਹੋ ਜਾਂਦਾ। ਨਹੀਂ ਫਿਰ ਇਹ ਜੇ ਨਾ ਇਹਦੀ ਸਫਾਈ ਕਰੀਏ ਤੇ ਇਹ ਨਾ ਬੰਦ ਹੋਣ ਲੱਗ ਜਾਂਦਾ, ਝਟਕੇ ਜੇ ਮਾਰਨ ਲੱਗ ਜਾਂਦਾ। ਤੇ ਇਸ ਕਰਕੇ ਇਹਦੀ ਸਫਾਈ ਦੋਸਤੋ ਕਰਨੀ ਬਹੁਤ ਜ਼ਰੂਰੀ ਆ। ਤੇ ਬਾਕੀ ਇਹਦੇ ਵਿੱਚ ਇੱਕ ਤਾਂ ਇੰਜਨ ਆਇਲ ਹੋ ਗਿਆ, ਇਹਦੇ ਵਿੱਚ ਤੁਸੀਂ ਹਨਾ ਇੰਜਨ ਆਇਲ ਪਾ ਸਕਦੇ ਹੋ। ਤੇ ਇੱਥੇ ਗੇਅਰ ਵਾਲਾ ਹੁੰਦਾ, ਇੱਧਰਲੀ ਸਾਈਡ ਗੇਅਰ ਵਾਲਾ ਹੁੰਦਾ, ਉੱਥੇ ਗੇਅਰ ਵਾਲਾ ਤੇਲ ਚੈੱਕ ਕਰਕੇ ਹਨਾ ਪਾ ਸਕਦੇ ਹੋ। ਹੋਰ ਇਹਦੀ ਕੋਈ ਹਨਾ ਬਹੁਤੀ ਵੱਡੀ ਕੋਈ ਸਰਵਿਸ ਨਹੀਂ ਹੈਗੀ, ਮੇਨ ਹੈਗੀ ਆ ਕਾਰਬੋਰੇਟਰ ਦੀ। ਜੇ ਤੁਸੀਂ ਹਨਾ ਵਧੀਆ ਚਲਾਉਣਾ ਵੀ ਸਾਡੇ ਕੋਲੇ ਵਧੀਆ ਲੰਬਾ ਟਾਈਮ ਚੱਲਦਾ ਰਹੇ ਤਾਂ ਇਹ ਜ਼ਰੂਰੀ ਬਹੁਤ ਆ ਹਨਾ ਇਹਨੂੰ ਸਾਫ਼ ਕਰਨਾ। ਤੇ ਜਿਹੜਾ ਝਟਕੇ ਝੁਟਕੇ ਜੇ ਮਾਰਦਾ ਹਨਾ ਬੰਦ ਹੋਣ ਲੱਗਦਾ ਤੇ ਉਹ ਇਹੀ ਪ੍ਰੋਬਲਮ ਹੁੰਦੀ ਆ, ਬਸ ਇਹਨੂੰ ਸਾਫ਼ ਕਰ ਦਿਆ ਕਰੋ, ਹੋਰ ਕੋਈ ਪ੍ਰੋਬਲਮ ਨਹੀਂ। ਤੇ ਬਾਕੀ ਸਰਵਿਸ ਵਗੈਰਾ ਤੇਲ ਵਗੈਰਾ ਤੁਸੀਂ ਚੈੱਕ ਕਰਕੇ ਹਨਾ ਉਹ ਪਾ ਸਕਦੇ ਹੋਗੇ। ਬਸ ਹੁਣ ਇਹਨੂੰ ਫਿੱਟ ਕਰ ਦੇਣਾ, ਫਿਰ ਹੁਣ ਤੁਹਾਨੂੰ ਚਲਾ ਕੇ ਵੀ ਦਿਖਾਉਣੇ ਆ ਹਨਾ। ਤੇ ਇਦਾਂ ਹੀ ਇਹਨੂੰ ਆਹ ਫਿਲਟਰ ਨੂੰ, ਇਹ ਆਪਣਾ ਤੇਲ ਵਾਲਾ ਫਿਲਟਰ ਆ ਜੀ, ਇਹਦੇ ਵਿੱਚ ਜਿਹੜਾ ਇੱਥੇ ਲੱਗਿਆ ਹੁੰਦਾ ਕੁੱਪਾ ਜਿਹਾ, ਆਹ ਫਿਲਟਰ ਇਹ ਤੇਲ ਵਾਲਾ, ਇਹਨੂੰ ਵੀ ਹਨਾ ਪੈਟਰੋਲ ਨਾਲ ਸਾਫ਼ ਕਰ ਸਕਦੇ ਹੋ। ਤੇ ਆਹ ਜਿਹੜਾ ਉੱਪਰ ਵਾਲਾ ਇਹ ਸੁੱਕਾ ਫਿਲਟਰ ਹੁੰਦਾ ਦੋਸਤੋ, ਇਹਨੂੰ ਨਹੀਂ ਪੈਟਰੋਲ ਨਾਲ ਸਾਫ਼ ਕਰ ਸਕਦੇ, ਨਹੀਂ ਪ੍ਰੋਬਲਮ ਆਉਣ ਲੱਗ ਜਾਂਦੀ ਆ। ਤੇ ਆਹ ਥੱਲੇ ਵਾਲੇ ਨੂੰ ਪੈਟਰੋਲ ਨਾਲ ਕਰਕੇ ਸਾਫ਼, ਫੇਰ ਇਹਦੇ ਵਿੱਚ ਫਿੱਟ ਕਰ ਦਿਓ। ਲਓ ਜੀ, ਹੁਣ ਇਹਨੂੰ ਆਪਾਂ ਦੇਖਦੇ ਹਾਂ ਜੀ ਸਟਾਰਟ ਕਰਕੇ। ਤੇਲ ਇਹਦੇ 'ਚ ਫੁੱਲ ਆ, ਲੈ ਕੇ ਵਾਹਿਗੁਰੂ ਦਾ ਨਾਮ ਕਰਦੇ ਆ ਇਹਨੂੰ ਸਟਾਰਟ ਜੀ।
ਲਓ ਜੀ, ਇੰਨੀ ਕੁ ਦੋਸਤੋ ਇਹਦੀ ਸਰਵਿਸ ਆ ਤੇ ਇਹ ਤੁਸੀਂ ਘਰੇ ਵੀ ਕਰ ਸਕਦੇ ਹੋ ਹਨਾ। ਤੇ ਬਸ ਮੇਨ ਗੱਲ ਇਹਦੇ ਜਿਹੜੇ ਫਿਲਟਰ ਦੀ ਤੇ ਇਹਦੇ ਕਾਰਬੋਰੇਟਰ ਦੀ, ਇਹਦੇ ਵਿੱਚ ਜਦੋਂ ਵੀ ਮਿੱਟੀ ਘੱਟਾ ਆ ਜਾਂਦਾ ਹਨਾ, ਇਹ ਬੰਦ ਹੋਣ ਲੱਗ ਜਾਂਦਾ। ਇਹ ਜੀ ਬਸ ਸਾਫ਼ ਸਫਾਈ ਖੋਲ੍ਹ ਕੇ, ਦੋ ਨਟ ਖੋਲ੍ਹ ਕੇ ਸਾਫ਼ ਸਫਾਈ ਕਰ ਦਿਆ ਕਰੋ ਤੇ ਤੁਹਾਡੇ ਕੋਲ ਕਿਤੇ ਨਹੀਂ ਜਾਂਦਾ, ਕਿਸੇ ਮਿਸਤਰੀ ਕੋਲੇ ਲਿਜਾਣ ਦੀ ਲੋੜ ਨਹੀਂ। ਹੋ ਸਕਦਾ ਚੱਲਦੇ ਚੱਲਦੇ ਕੋਈ ਹਨਾ ਮੇਜਰ ਪ੍ਰੋਬਲਮ ਆ ਜਾਵੇ, ਆਪਾਂ ਫੇਰ ਲਿਜਾ ਸਕਦੇ ਹਾਂ। ਜਿਹੜੀ ਮਾਈਨਰ ਜਿਹੀ ਕੋਈ ਪ੍ਰੋਬਲਮ ਆ, ਇਹਨੂੰ ਤੁਸੀਂ ਘਰੇ ਹੀ ਖੋਲ੍ਹ ਕੇ ਚੈੱਕ ਕਰ ਸਕਦੇ ਹੋ ਦੋਸਤੋ। ਤੇ ਇਸ ਕਰਕੇ ਵੀਡੀਓ ਬਣਾਈ ਸੀ ਆਪਾਂ ਤੁਹਾਡੇ ਨਾਲ ਵੀ ਇਹਦੀ ਤੁਸੀਂ ਦੋਸਤੋ ਘਰੇ ਸਰਵਿਸ ਕਰ ਸਕਦੇ ਹੋ ਹਨਾ, ਵੀ ਮੇਨ ਕੀ ਗੱਲ ਦਾ ਧਿਆਨ ਰੱਖਣਾ। ਤੇ ਵੀਡੀਓ ਚੰਗੀ ਲੱਗੀ ਤਾਂ ਜਰੂਰ ਅੱਗੇ ਸ਼ੇਅਰ ਕਰ ਦਿਓ ਜੀ। ਧੰਨਵਾਦ ਦੋਸਤੋ।